ਹਲਕਾ ਸ਼ੁਤਰਾਣਾ ਅੰਦਰ ਯੂਥ ਅਕਾਲੀ ਆਗੂ ਜਗਮੀਤ ਸਿੰਘ ਹਰਿਆਊ ਦੀ ਅਗਵਾਈ ਹੇਠ ਵਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਤੇ ਉੱਤੇ ਚੰਡੀਗੜ੍ਹ ਪਹੁੰਚਣ ਲਈ ਪਾਤੜਾਂ ਤੋਂ ਇੱਥੋਂ ਰਵਾਨਾ ਹੋਣ ਲੱਗੇ, ਪੁਲਿਸ ਨੇ ਕੀਤਾ ਡਿਟੇਨ। ਇਸ ਵਕਤ ਗੱਲਬਾਤ ਕਰਦੇ ਹੋਏ ਜਗਮੀਤ ਸਿੰਘ ਹਰਿਆਊ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਤੇ ਝੂਠੇ ਕੇਸ ਪਾਉਣ ਵਾਲੀ ਸਰਕਾਰ ਨੂੰ ਲੇਖਾ ਜੋਖਾ ਦੇਣਾ ਪਵੇਗਾ। ਅਸੀਂ ਗੱਲ ਕਰਦੇ ਹਾਂ ਇੱਥੇ ਜਦੋਂ ਕਿ ਅਹ, ਰੋਕਿਆ ਹੋਇਆ ਸਿਟੀ ਪੁਲਿਸ ਵੱਲੋਂ ਇਹਨਾਂ ਨੂੰ ਇਸ ਵਕਤ ਜਿਹੜਾ ਪਾਤੜਾਂ ਤੋਂ ਚੱਲਣ ਲੱਗੇ ਔਰ ਕਿਸ ਤਰ੍ਹਾਂ ਇਹਨਾਂ ਦੀ ਅੱਜ ਇਸ ਵਕਤ ਫੇਰੀ ਦਾ ਕੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ।
ਦੇ ਵਿੱਚ ਅਕਾਲੀ ਵਰਕਰ ਸੀ, ਆਪਣਾ ਫਰਜ਼ ਸਮਝਦੇ ਹੋਏ ਕਿ ਜੇ ਸਾਡੇ ਨੇਤਾ ਨਾਲ ਕੋਈ ਧੱਕਾ ਹੁੰਦਾ ਜਾਂ ਤਸ਼ੱਦਦ ਹੁੰਦਾ ਤਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਅੱਜ ਪੇਸ਼ੀ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਸਾਡੀ ਪਾਰਟੀ ਦੀ ਹਾਜ਼ਰੀ ਲਵਾਉਣ ਲਈ ਉੱਥੇ ਜਾਣਾ ਸੀ। ਸੋ ਮਤਲਬ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੋ ਅੱਜ ਸੀਲ ਕਰ ਦਿੱਤਾ ਗਿਆ ਪੰਜਾਬ ਨੂੰ, ਤੇ ਸਾਨੂੰ ਵੀ ਇੱਥੇ ਸਵੇਰ ਤੋਂ ਡੱਕਿਆ ਹੋਇਆ ਕਿ ਅੱਗੇ ਨਹੀਂ ਜਾਣ ਦੇਣਾ। ਪੁਲਿਸ ਨੂੰ ਉੱਤੋਂ ਹੁਕਮ ਨੇ, ਇਹ ਤਾਂ ਸਾਡੇ ਵੀਰ ਨੇ, ਇੱਥੇ ਜਿੰਨੇ ਮੁਲਾਜ਼ਮ ਨੇ ਇਹਨਾਂ ਦੀ ਡਿਊਟੀ ਹੈ, ਇਹਨਾਂ ਨੇ ਤਾਂ ਸਾਨੂੰ ਰੋਕਣਾ ਹੀ ਸੀ, ਇਹਨਾਂ ਨਾਲ ਸਾਡੀ ਕੋਈ ਨਹੀਂ, ਪਰ ਇਹਨਾਂ ਨੂੰ ਜੋ ਉੱਪਰੋਂ ਹੁਕਮ ਨੇ, ਸਰਕਾਰੀ ਹੁਕਮ ਨੇ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਅਕਾਲੀ ਦਲ ਤੋਂ ਇੰਨਾ ਡਰ ਕਿਉਂ ਲੱਗਣ ਲੱਗ ਗਿਆ? ਤੁਸੀਂ ਤਾਂ ਕਹਿੰਦੇ ਹੁੰਦੇ ਸੀ ਡਾਇਨਾਸੌਰ ਆ ਜਾਣਗੇ, ਅਕਾਲੀ ਨਹੀਂ ਆਉਂਦੇ, ਪਰ ਇਹ ਜਿਹੜੀ ਤੁਹਾਡੀ ਬਖਲਾਹਟ ਹੈ ਨਾ ਅੱਜ, ਜਿਵੇਂ ਤੁਸੀਂ ਪੰਜਾਬ ਸੀਲ ਕੀਤਾ, ਐਮਰਜੈਂਸੀ ਵਾਲੇ ਹਾਲ ਕਰਤੇ ਪੰਜਾਬ ਦੇ, ਇਹ ਤੁਹਾਡਾ ਅਕਾਲੀ ਦਲ ਤੋਂ ਡਰ ਅੱਜ ਸਾਫ਼ ਹੋ ਗਿਆ, ਪਰਦਾ ਚੁੱਕਿਆ ਗਿਆ। ਤੇ ਅਸੀਂ ਨਾ ਕਦੇ ਘਬਰਾਏ ਆ, ਨਾ ਘਬਰਾਵਾਂਗੇ। ਇਹ ਸਾਡਾ ਲੀਡਰ ਹੈ। ਅਸੀਂ ਪੰਜਾਬ ਦੇ ਇਕੱਲੇ ਇਕੱਲੇ ਇੱਕ ਇੱਕ ਬੰਦੇ ਲਈ ਜਿੱਥੇ ਵੀ ਕਿਸੇ ਨਾਲ ਤਸ਼ੱਦਦ ਹੋਊਗਾ ਜਾਂ ਸਰਕਾਰੀ ਧੱਕਾ ਹੋਊਗਾ, ਅਸੀਂ ਇਸੇ ਤਰੀਕੇ ਆਵਾਜ਼ ਬੁਲੰਦ ਕਰਦੇ ਰਵਾਂਗੇ। ਤੁਹਾਡੇ ਸਾਲ ਡੇਢ ਸਾਲ ਰਹਿ ਗਏ ਨੇ, ਜਿਸ ਤਰੀਕੇ ਤੁਸੀਂ ਆਪਣੀ ਸਰਕਾਰ ਦੇ ਵਿੱਚ ਆਪਣੇ ਤਾਨਾਸ਼ਾਹੀ ਹੁਕਮਾਂ ਦੇ ਨਾਲ ਲੋਕਾਂ ਨਾਲ ਧੱਕਾ ਕਰ ਰਹੇ ਹੋ, ਤੁਹਾਨੂੰ ਇਸ ਦਾ ਜਵਾਬ ਲੋਕਾਂ ਦੀ ਕਚਹਿਰੀ ਵਿੱਚ ਸਤਾਈ ਵਿੱਚ ਦੇਣਾ ਪਊਗਾ। ਸੋ ਜਿੰਨੇ ਵੀ ਅੱਜ ਅਕਾਲੀ ਵਰਕਰ ਸਾਡੇ ਹਲਕਾ ਸਮਾਣਾ ਤੇ ਸ਼ੁਤਰਾਣਾ ਦੇ ਵਿੱਚੋਂ ਉੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤਕੜੇ ਰਹੋ, ਇਹਨਾਂ ਨੇ ਹੁਣ ਡੇਢ ਸਾਲ ਆਪਾਂ ਨੂੰ ਇਸ ਤਰ੍ਹਾਂ ਹੀ ਭਜਾਉਣਾ, ਪਰ ਕੋਈ ਗੱਲ ਨਹੀਂ, ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਇਹ ਜੋ ਨਿੱਕੀਆਂ ਮੋਟੀਆਂ ਲੜਾਈਆਂ ਨੇ ਜਾਂ ਸੰਘਰਸ਼ ਨੇ ਲੜਨੇ ਪੈਣਗੇ। ਕੋਈ ਗੱਲ ਨਹੀਂ, ਸਾਨੂੰ ਡਿਟੇਨ ਕਰ ਲਿਆ, ਕਿਸੇ ਜੇਲ੍ਹ 'ਚ ਵੀ ਭੇਜ ਦੇਣਗੇ ਸਾਨੂੰ, ਤਾਂ ਵੀ ਕੋਈ ਗੱਲ ਨਹੀਂ। ਅਸੀਂ ਪੰਜਾਬ ਦੇ ਹੱਕਾਂ ਲਈ ਤੇ ਖਾਸ ਕਰਕੇ ਜੇ ਸਾਡੇ ਕਿਸੇ ਅਕਾਲੀ ਲੀਡਰ ਦੇ ਨਾਲ ਕੋਈ ਧੱਕਾ ਹੋਊਗਾ, ਅਸੀਂ ਇਸ ਤਰੀਕੇ ਆਪਣੀ ਆਵਾਜ਼ ਉਠਾਵਾਂਗੇ। ਨਾ ਸਾਨੂੰ ਸਰਕਾਰ ਦਾ ਕੱਲ੍ਹ ਡਰ ਸੀ, ਨਾ ਅੱਜ ਡਰ ਹੈ। ਸਾਨੂੰ ਚਾਹੇ ਜੇਲ੍ਹਾਂ ਭੇਜਣਾ, ਸਾਡੇ ਤੇ ਕੋਈ ਤਸ਼ੱਦਦ ਕਰਨਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਸਤਾਈ ਦੇ ਵਿੱਚ ਤੁਹਾਨੂੰ ਤੁਹਾਡਾ ਸ਼ੀਸ਼ਾ ਦਿਖਾਵਾਂਗੇ। ਤੁਹਾਡੇ ਦਿੱਲੀ ਵਾਲੇ ਆਕਾਵਾਂ ਨੂੰ ਦਿੱਲੀ ਦੁਬਾਰਾ ਭੇਜਾਂਗੇ, ਉੱਥੇ ਬੰਦ ਕਰਕੇ ਆਵਾਂਗੇ।
ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਕੇਸ ਦਰਜ ਹੋਇਆ, ਉਹਨੂੰ ਕਿਵੇਂ ਦੇਖਦੇ?
ਦੇਖੋ, ਕੇਸ ਹੋਇਆ ਆਮਦਨ ਤੋਂ ਵੱਧ ਜਾਇਦਾਦ ਦਾ, ਡਿਸਪ੍ਰੋਪੋਰਸ਼ਨੇਟ ਐਸੈਟਸ ਕਹਿ ਦਿੰਦੇ ਆ ਉਹਨੂੰ। ਪੰਜ ਸੌ ਚਾਲੀ ਕਰੋੜ ਦਾ ਰੌਲਾ ਪਾ ਰਿਹਾ ਸਾਰਾ ਇਹਨਾਂ ਦਾ ਸੋਸ਼ਲ ਮੀਡੀਆ, ਜਿੰਨਾ ਤਾਣਾ ਬਾਣਾ ਸਾਰਾ ਲੱਗਿਆ ਇਹਨੂੰ ਇੱਕ ਹਾਈਲਾਈਟ ਕਰਨ ਲਈ। ਇਹ ਸਰਕਾਰ ਤਮਾਸ਼ੇ ਦੇ ਸਿਰ ਤੇ ਚੱਲਦੀ ਹੈ। ਜੋ ਐਫ ਆਈ ਆਰ ਹੈ, ਉਹਦੇ ਵਿੱਚ ਸਿਰਫ ਇੱਕ ਸੌ ਇੱਕ ਕਰੋੜ ਸੰਤਾਲੀ ਲੱਖ ਦਾ ਵੇਰਵਾ ਹੈ ਕਿ ਇੱਕ ਕਰੋੜ ਸੰਤਾਲੀ ਲੱਖ ਆਮਦਨ ਤੋਂ ਵੱਧ ਜਾਇਦਾਦ ਪਾਈ ਗਈ ਹੈ। ਪਰ ਨਹੀਂ, ਇਹਨਾਂ ਨੇ ਕੀ ਕਰਨਾ ਤਮਾਸ਼ਾ, ਪੰਜ ਸੌ ਚਾਲੀ ਕਰੋੜ ਦਾ ਰੌਲਾ ਪਾਤਾ। ਇਹ ਕੋਈ ਕੋਰਟ ਟ੍ਰਾਇਲ ਨਹੀਂ ਹੋ ਰਿਹਾ, ਇਹ ਮੀਡੀਆ ਟ੍ਰਾਇਲ ਹੋ ਰਿਹਾ। ਬਿਲਕੁਲ ਬਿਕਰਮਜੀਤ ਸਿੰਘ ਮਜੀਠੀਆ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜੇ ਪੰਜ ਸੌ ਚਾਲੀ ਕਰੋੜ ਐਫ ਆਈ ਆਰ 'ਚ ਪਾਓ। ਦੂਜੀ ਗੱਲ, ਇਹਨੂੰ ਪ੍ਰਚਾਰਿਆ ਕੀ ਜਾ ਰਿਹਾ? ਅਸੀਂ ਜੋ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਅਸੀਂ ਉਹਦੇ 'ਚ ਕਾਰਵਾਈ ਕੀਤੀ ਹੈ। ਉਹ ਤਾਂ ਸਾਢੇ ਤਿੰਨ ਸਾਲ ਤੋਂ ਕੇਸ ਚੱਲ ਰਿਹਾ, ਇਹਨਾਂ ਤੋਂ ਚਲਾਨ ਨਹੀਂ ਪੇਸ਼ ਹੋਇਆ। ਆਮਦਨ ਤੋਂ ਵੱਧ ਜਾਇਦਾਦ ਨੂੰ ਯੁੱਧ ਨਸ਼ਿਆਂ ਵਿਰੁੱਧ ਨਾਲ ਕਿਵੇਂ ਜੋੜ ਕੇ ਦੇਖ ਸਕਦੇ ਨੇ? ਇਹ ਬਿਲਕੁਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਉਂਕਿ ਇਹ ਸਰਕਾਰ ਮਸ਼ਹੂਰੀਆਂ ਨਾਲ, ਫੇਸਬੁੱਕ ਤੋਂ, ਮੀਡੀਆ ਤੋਂ ਉੱਠ ਕੇ ਬਣੀ ਹੈ। ਇਹਨੇ ਉਸੇ ਤਰੀਕੇ ਖਤਮ ਹੋਣਾ ਹੈ। ਭਗਵੰਤ ਮਾਨ ਸਾਹਿਬ ਸਾਢੇ ਤਿੰਨ ਸਾਲ ਲੰਘੇ, ਹੁਣੇ ਚੱਲਣਾ ਨਹੀਂ। ਹੁਣ ਲੋਕਾਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ, ਇੱਕ ਵਾਰ ਧੋਖਾ ਖਾ ਲਿਆ। ਜੇ ਹੁਣ ਤੁਸੀਂ ਕਹੋਗੇ ਨਾ ਕਿ ਪੰਜ ਸੌ ਚਾਲੀ ਕਰੋੜ ਜਾਂ ਯੁੱਧ ਨਸ਼ਿਆਂ ਵਿਰੁੱਧ, ਤੁਹਾਡਾ ਸਭ ਲੋਕਾਂ ਦੀ ਨਜ਼ਰਾਂ 'ਚ ਫਲੋਪ ਹੈ। ਇਹ ਡਰਾਮੇ ਕਰਨੇ ਛੱਡ ਦਿਓ, ਲੋਕਾਂ ਦਾ ਕੋਈ ਕੰਮ ਕਰ ਦਿਓ। ਜੋ ਪਬਲਿਕ ਨਾਲ ਤੁਸੀਂ ਵਾਅਦੇ ਕੀਤੇ ਨੇ ਉਹ ਪੂਰੇ ਕਰ ਦਿਓ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਕਿਸੇ ਨੇ ਵੋਟਾਂ ਮੰਗਣ ਵੀ ਨਹੀਂ ਵੜਨ ਦੇਣਾ ਕਿਸੇ ਪਿੰਡ 'ਚ, ਕਿਸੇ ਮੁਹੱਲੇ 'ਚ। ਤਮਾਸ਼ਾ ਤੁਹਾਡੇ ਨਾਲ ਹੋਣਾ।
ਅੱਜ ਕਿੰਨੇ ਕੁ ਵਰਕਰ ਜਾ ਰਹੇ ਸੀ ਇੱਥੋਂ ਉਹਦੇ ਪਾਤੜਾਂ ਤੋਂ?
ਵਰਕਰਾਂ ਦੇ ਇੱਥੋਂ ਜੋ ਸਤਰਾਣੇ ਤੋਂ ਪੰਜ ਛੇ ਗੱਡੀਆਂ ਸਾਡੀਆਂ ਤਕਰੀਬਨ ਮੁਹਾਲੀ ਪਹੁੰਚ ਚੁੱਕੀਆਂ ਨੇ, ਕੁਝ ਸੱਜਣਾਂ ਨੂੰ ਰਾਹ 'ਚ ਰੋਕ ਲਿਆ। ਹਲਕਾ ਸਮਾਣੇ ਤੋਂ ਤੇਰਾਂ ਚੌਦਾਂ ਗੱਡੀਆਂ ਗਈਆਂ ਸੀ ਸਵੇਰੇ, ਮੇਰੀ ਤਿੰਨ ਚਾਰ ਨਾਲ ਗੱਲ ਹੋਈ ਹੈ ਜਿਹੜੇ ਉੱਥੇ ਪਹੁੰਚ ਚੁੱਕੇ ਨੇ।
ਅਗਲਾ ਤੁਹਾਡਾ ਕੀ ਕਦਮ ਹੋਊਗਾ ਇਸ ਤੋਂ ਬਾਅਦ?
ਵੇਖੋ, ਹੁਣ ਕੋਰਟ ਦੇ ਵਿੱਚ ਕੇਸ ਹੈ, ਕੋਰਟ ਨੇ, ਮਾਨਯੋਗ ਕੋਰਟ ਨੇ ਫੈਸਲਾ ਲੈਣਾ ਹੈ। ਅੱਜ ਪੰਜਾਬ ਪੁਲਿਸ ਵੇਖੋ ਰਿਮਾਂਡ ਮੰਗਦੀ ਹੈ, ਕੋਰਟ ਕੀ ਫੈਸਲਾ ਲੈਂਦਾ, ਪਰ ਅਸੀਂ ਤਾਂ ਕੋਰਟ ਨੂੰ ਅਪੀਲ ਕਰਾਂਗੇ, ਬਿਲਕੁਲ ਝੂਠੇ ਨੇ। ਅੱਜ ਤੱਕ ਇਹਨਾਂ ਨੇ ਕਿਸੇ ਤੇ ਵੀ ਜੋ ਝੂਠਾ ਪਰਚਾ ਕੇਸ ਪਾਇਆ, ਕਿਸੇ ਨੂੰ ਸਿਰੇ ਨੇਪਰੇ ਨਹੀਂ ਚੜ੍ਹਾ ਸਕੇ। ਇਹ ਬਿਲਕੁਲ ਝੂਠੇ ਨੇ, ਇਨਸਾਫ ਦਿੱਤਾ ਜਾਵੇ ਬਿਕਰਮ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸ ਰਿਹਾ, ਤੁਸੀਂ ਗਵਾਹ ਹੋਵੋਗੇ ਇਸ ਗੱਲ ਦੇ, ਇਹ ਦੁਬਾਰਾ ਮਾਫੀ ਮੰਗ ਕੇ ਆਪਣੇ ਹੱਡ ਛਡਾਉਣਗੇ। ਸਿਰਫ ਤੁਹਾਨੂੰ ਗੁੰਮਰਾਹ ਕਰ ਰਹੇ ਨੇ ਅੱਜ ਦੀ ਘੜੀ।
ਇਹ ਸਨ ਜਿਹੜੇ ਕਿ ਅੱਜ ਇੱਥੋਂ ਜਗਮੀਤ ਸਿੰਘ ਹਰਿਆਊ ਜਾ ਰਹੇ ਨੇ ਇਹ ਗੱਡੀਆਂ ਲੈ ਕੇ। ਅਸੀਂ ਸਿਟੀ ਇੰਚਾਰਜ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਦਾ ਇਹਨਾਂ ਦਾ ਅੱਜ ਇੱਥੇ ਰੋਕਣ ਦਾ ਪ੍ਰਬੰਧ ਕੀਤਾ ਗਿਆ ਜੀ। ਹਾਂਜੀ ਸਰ, ਕੀ ਗੱਲਬਾਤ ਸੀ?
ਬਿਕਰਮ ਮਜੀਠੀਆ ਦੀ ਅੱਜ ਮਾਨਯੋਗ ਕੋਰਟ ਮੋਹਾਲੀ ਵਿਖੇ ਪੇਸ਼ੀ ਹੈ, ਠੀਕ ਹੈ ਜੀ। ਜਿਨ੍ਹਾਂ ਨੂੰ ਉੱਥੇ ਇਹ ਵਰਕਰਾਂ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੱਦੇਨਜ਼ਰ ਰੱਖ ਰੱਖਦੇ ਹੋਏ ਇਹਨਾਂ ਨੂੰ ਇੱਥੇ ਰੋਕਿਆ ਗਿਆ, ਡਿਟੇਨ ਕੀਤਾ ਗਿਆ ਤੇ ਤਾਂ ਜੋ ਅਮਨ ਸ਼ਾਂਤੀ ਭੰਗ ਨਾ ਹੋਵੇ।
ਕਿੰਨਾ ਕੁ ਸਮਾਂ ਇਹਨਾਂ ਨੂੰ ਉੱਥੇ ਰੋਕਿਆ?
ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਵਾਸਤੇ ਰੋਕ ਰੋਕਿਆ ਗਿਆ।
ਇਹ ਸਨ ਸਿਟੀ ਇੰਚਾਰਜ, ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਇਹਨਾਂ ਨੂੰ ਜਿੱਥੇ ਅੱਜ ਅ, ਰੋਕਿਆ ਗਿਆ ਹੈ, ਜਿਹੜੇ ਕਿ ਅਕਾਲੀ ਵਰਕਰ ਜਗਮੀਤ ਸਿੰਘ ਹਰਿਆਊ ਦੀ ਕਮਾਨ ਹੇਠ ਇੱਥੇ ਜਾ ਰਹੇ ਸੀ ਮਜੀਠੀਆ ਦੇ ਨਾਲ ਪਤਾ ਲੈਣ। ਔਰ ਇਸ ਵਕਤ ਦਾ ਤੁਹਾਨੂੰ ਅ, ਜਿਹੜਾ ਕਿ ਇੱਥੇ ਰੋਕਿਆ ਹੋਇਆ ਇਹਨਾਂ ਨੂੰ, ਇਸ ਵਕਤ ਦਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਅ, ਪੁਲਿਸ ਪ੍ਰਸ਼ਾਸਨ ਵੀ ਚੌਕਸ ਹੈ ਔਰ ਚੌਕੰਨਾ ਹੈ, ਕਿਸ ਤਰ੍ਹਾਂ ਅ, ਗੱਡੀਆਂ ਜਿਹੜੀਆਂ ਅਕਾਲੀਆਂ ਦੀਆਂ ਇੱਥੇ ਅੱਜ ਰੋਕੀਆਂ ਗਈਆਂ ਹਨ। ਤੁਹਾਨੂੰ ਪਲ ਪਲ ਦੀ ਜਾਣਕਾਰੀ ਹੋਰ ਵੀ ਦਿੰਦੇ ਰਹਾਂਗੇ ਕਿਸ ਤਰ੍ਹਾਂ ਅਕਾਲੀ ਦਲ ਜਿਹੜਾ ਕਿ ਅੱਜ ਸਰਗਰਮੀ ਦਿਖਾ ਰਿਹਾ ਹੈ। ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਆ, ਉੱਥੇ ਹੀ ਅਕਾਲੀਆਂ ਵੱਲੋਂ ਅੱਜ ਉਹਨਾਂ ਦੇ ਉੱਥੇ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ।